ਅਮਰੀਕੀ ਰਾਸ਼ਟਰਪਤੀ ਅਮਰੀਕੀ ਸਰਕਾਰ ਦੇ ਇੱਕ ਹੋਰ ਵੱਡੇ ਫੈਸਲੇ ਦੀ, ਜਿਸ ਦੇ ਨਾਲ ਪ੍ਰਵਾਸੀ ਭਾਰਤੀਆਂ ਨੂੰ ਵੱਡਾ ਝਟਕਾ ਲੱਗਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਪ੍ਰਵਾਸੀ ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ। H one B ਵੀਜ਼ਾ ਨੂੰ ਲੈ ਕੇ ਟਰੰਪ ਨੇ ਵੱਡਾ ਫੈਸਲਾ ਲਿਆ। H one B ਵੀਜ਼ਿਆਂ ਦੀ ਫੀਸ ਦੇ ਵਿੱਚ ਵੱਡਾ ਵਾਧਾ ਕਰ ਦਿੱਤਾ ਗਿਆ। H one B ਵੀਜ਼ਾ ਦੀ ਫੀਸ ਵਧਾ ਕੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕੀਤਾ ਗਿਆ। ਭਾਰਤੀ ਕਰੰਸੀ ਦੇ ਮੁਤਾਬਿਕ ਅਠਾਸੀ ਲੱਖ ਰੁਪਏ ਦਾ ਹੋਇਆ H one B visa. America ਦੇ ਵਿੱਚ ਕੰਮ ਕਰ ਰਹੇ ਭਾਰਤੀਆਂ ਤੇ ਇਸ ਦਾ ਅਸਰ ਪਵੇਗਾ। H one B ਵੀਜ਼ਿਆਂ ਦੇ ਵਿੱਚ ਭਾਰਤ ਦੀ ਹਿੱਸੇਦਾਰੀ ਇਕਹੱਤਰ ਪ੍ਰਤੀਸ਼ਤ ਹੈ। ਟਰੰਪ ਦੇ ਮੁਤਾਬਿਕ ਅਮਰੀਕੀ ਲੋਕਾਂ ਦੇ ਰੁਜ਼ਗਾਰ ਦੇ ਲਈ ਫੈਸਲਾ ਲਿਆ ਗਿਆ। ਪਹਿਲਾਂ H one B visa ਦੀ ਫੀਸ ਕਰੀਬ ਪੰਦਰਾਂ ਸੌ ਡਾਲਰ ਸੀ, ਜੋ ਕਿ ਭਾਰਤੀ ਕਰੰਸੀ ਦੇ ਵਿੱਚ ਇੱਕ ਲੱਖ ਬੱਤੀ ਹਜ਼ਾਰ ਰੁਪਏ ਬਣਦੀ ਹੈ। ਦਰਅਸਲ H one B ਵੀਜ਼ਾ ਕੋਈ ਵਿਅਕਤੀ ਖੁਦ ਨਹੀਂ ਲੈ ਸਕਦਾ, ਇਹ ਕਿਸੇ ਅਮਰੀਕੀ ਕੰਪਨੀ ਵੱਲੋਂ ਸਪਾਂਸਰ ਕੀਤਾ ਜਾਂਦਾ ਹੈ। ਜਦੋਂ ਕੋਈ ਅਮਰੀਕੀ ਕੰਪਨੀ ਵੀਜ਼ਾ ਸਪਾਂਸਰ ਕਰਦੀ ਹੈ ਤਾਂ ਹੀ H one B ਵੀਜ਼ਾ ਮਿਲਦਾ ਹੈ। ਅਮਰੀਕੀ ਕੰਪਨੀ ਪਹਿਲਾਂ ਅਮਰੀਕੀ ਸਰਕਾਰ ਨੂੰ ਅਰਜ਼ੀ ਭੇਜਦੀ ਹੈ ਤੇ ਕਹਿੰਦੀ ਹੈ ਕਿ ਸਾਨੂੰ ਇਸ ਸਕਿਲਡ ਕਰਮਚਾਰੀ ਦੀ ਲੋੜ ਹੈ। ਕੰਪਨੀ ਸਾਰੇ ਕਾਗਜ਼ ਭੇਜਦੀ ਹੈ ਤੇ ਸਰਕਾਰ ਨੂੰ ਫੀਸ ਦਿੰਦੀ ਹੈ। ਹੁਣ ਤੱਕ ਇਹ ਫੀਸ ਕਾਫੀ ਘੱਟ ਸੀ। ਹੁਣ ਕੰਪਨੀਆਂ ਨੂੰ ਇਹ ਵੀਜ਼ਾ ਲੈਣ ਦੇ ਲਈ ਹਰ ਸਾਲ ਅਠਾਸੀ ਲੱਖ ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। ਟਰੰਪ ਦੇ ਇਸ ਫੈਸਲੇ ਦੇ ਨਾਲ ਭਾਰਤੀਆਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ H one B ਵੀਜ਼ਿਆਂ ਦੇ ਵਿੱਚ ਭਾਰਤੀਆਂ ਦੀ ਹਿੱਸੇਦਾਰੀ ਇਕਹੱਤਰ ਪ੍ਰਤੀਸ਼ਤ ਹੈ। ਇੱਕ ਵੱਡੀ ਹਿੱਸੇਦਾਰੀ ਭਾਰਤੀਆਂ ਦੀ ਕਹੀ ਜਾ ਸਕਦੀ ਹੈ। ਟਰੰਪ ਦਾ ਕਹਿਣਾ ਹੈ ਕਿ ਇਸ ਫੈਸਲੇ ਦੇ ਨਾਲ ਅਮਰੀਕੀ ਲੋਕਾਂ ਨੂੰ ਕੰਮ ਮਿਲੇਗਾ। ਟਰੰਪ ਦੇ ਮੁਤਾਬਿਕ ਇਸ ਸਕੀਮ ਦੇ ਨਾਲ ਸਿਰਫ ਹਾਈਲੀ ਸਕਿਲਡ ਲੋਕਾਂ ਨੂੰ ਮੌਕਾ ਮਿਲੇਗਾ, ਜੋ ਕਿ ਇਸ ਫੈਸਲੇ ਦੇ ਪਿੱਛੇ ਡੋਨਲਡ ਟਰੰਪ ਦੇ ਵੱਲੋਂ ਆਪਣਾ ਤਰਕ ਦਿੱਤਾ ਜਾ ਰਿਹਾ। ਪਰ ਸਿੱਧੇ ਤੌਰ ਤੇ ਇਸ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਪ੍ਰਭਾਵਿਤ ਹੋਣਗੇ। ਜਿਹੜੇ ਭਾਰਤੀ H one B ਵੀਜ਼ਾ ਤੇ ਅਮਰੀਕਾ ਜਾਣਾ ਚਾਹੁੰਦੇ ਨੇ, ਉਹਨਾਂ ਤੇ ਵੀ ਵੱਡਾ ਇਸ ਦਾ ਅਸਰ ਪਵੇਗਾ, ਕਿਉਂਕਿ ਸਿੱਧਾ ਵੀਜ਼ਾ ਨਹੀਂ ਮਿਲਦਾ। ਪਹਿਲਾਂ ਅਮਰੀਕੀ ਜਿਹੜੀਆਂ ਕਿ ਵੱਖ-ਵੱਖ ਕੰਪਨੀਆਂ ਨੇ ਉਹ ਸਕਿਲਡ ਵਰਕਰ ਨੂੰ ਬੁਲਾਉਂਦੀਆਂ ਨੇ, ਬਕਾਇਦਾ ਸਪਾਂਸਰ ਕੀਤਾ ਜਾਂਦਾ। ਸਪਾਂਸਰਸ਼ਿਪ ਤੋਂ ਬਾਅਦ ਜਿਹੜਾ ਕਿ ਰਾਹ ਸਾਫ਼ ਹੁੰਦਾ ਹੈ। ਜਿਹੜੀ ਕਿ ਪਹਿਲਾਂ ਫੀਸ ਸੀ, ਆ ਜੋ ਪਹਿਲਾਂ ਫੀਸ ਹੈ, ਉਸ ਫੀਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਇੱਕ ਲੱਖ ਡਾਲਰ ਕਰਨ ਦਾ ਐਲਾਨ ਕਰ ਦਿੱਤਾ ਗਿਆ। ਅਠਾਸੀ ਲੱਖ ਰੁਪਏ ਦਾ ਹੁਣ H one B ਵੀਜ਼ਾ ਹੋ ਗਿਆ। ਅਮਰੀਕਾ ਦੇ ਵਿੱਚ ਕੰਮ ਕਰ ਰਹੇ ਭਾਰਤੀਆਂ ਤੇ ਇਸ ਦਾ ਅਸਰ ਪਵੇਗਾ। ਤੇ ਵੱਡੀ ਖਬਰ ਜੁੜੀ ਹੋਈ ਹੈ ਅਮਰੀਕਾ ਦੇ ਇੱਕ ਹੋਰ ਵੱਡੇ ਫੈਸਲੇ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਪ੍ਰਵਾਸੀ ਭਾਰਤੀਆਂ ਨੂੰ ਇਹ ਵੱਡਾ ਝਟਕਾ ਦਿੱਤਾ ਗਿਆ। H one B ਵੀਜ਼ਾ ਨੂੰ ਲੈ ਕੇ ਡੋਨਲਡ ਟਰੰਪ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਅਮਰੀਕੀ ਸਰਕਾਰ ਦੇ ਵੱਲੋਂ ਪਹਿਲਾਂ ਵੀ ਕਈ ਵੱਡੇ ਫੈਸਲੇ ਲਏ ਗਏ, ਤਾਂ ਇੱਕ ਹੁਣ ਵੱਡਾ ਫੈਸਲਾ ਲਿਆ ਗਿਆ ਜਿਸ ਦੇ ਨਾਲ ਸਿੱਧੇ ਤੌਰ ਤੇ ਭਾਰਤੀ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਇਸ ਫੈਸਲੇ ਤੇ ਫੈਸਲੇ ਦੇ ਨਾਲ ਸਿੱਧੇ ਤੌਰ ਤੇ ਅਸਰ ਪਵੇਗਾ। ਤਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਪ੍ਰਵਾਸੀ ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। H one B ਵੀਜ਼ਾ ਨੂੰ ਲੈ ਕੇ ਟਰੰਪ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। H one B ਵੀਜ਼ਿਆਂ ਦੀ ਫੀਸ ਦੇ ਵਿੱਚ ਵੱਡਾ ਵਾਧਾ ਕਰ ਦਿੱਤਾ ਗਿਆ। H one B visa ਦੀ ਫੀਸ ਵਧਾ ਕੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕੀਤਾ ਗਿਆ। ਭਾਰਤੀ ਕਰੰਸੀ ਦੇ ਮੁਤਾਬਿਕ ਅਠਾਸੀ ਲੱਖ ਰੁਪਏ ਦਾ H one B visa ਹੋ ਗਿਆ। ਤਾਂ ਸਿੱਧੇ ਤੌਰ ਤੇ ਵੱਡੀਆਂ ਕੰਪਨੀਆਂ ਨੂੰ ਵੀ ਝਟਕਾ ਤੇ ਜਿਹੜੇ ਵੀ ਲੋਕ H one B visa ਤੇ ਅਮਰੀਕਾ ਜਾਣਾ ਚਾਹੁੰਦੇ ਨੇ, ਉਹ ਵੀ ਇਸ ਫੈਸਲੇ ਦੇ ਨਾਲ ਪ੍ਰਭਾਵਿਤ ਹੋਣਗੇ, ਕਿਉਂਕਿ ਬਹੁਤ ਵੱਡਾ ਵਾਧਾ ਕੀਤਾ ਗਿਆ ਇਸ ਫੀਸ ਦੇ ਵਿੱਚ। H one B visa ਦੀ ਫੀਸ ਵਧਾ ਕੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕੀਤਾ ਗਿਆ। ਭਾਰਤੀ ਕਰੰਸੀ ਦੇ ਮੁਤਾਬਿਕ ਅਠਾਸੀ ਲੱਖ ਰੁਪਏ ਦਾ H one B visa ਹੋ ਗਿਆ। ਅਮਰੀਕਾ ਦੇ ਵਿੱਚ ਕੰਮ ਕਰ ਰਹੇ ਭਾਰਤੀਆਂ ਤੇ ਇਸ ਦਾ ਸਿੱਧੇ ਤੌਰ ਤੇ ਅਸਰ ਪਵੇਗਾ, ਕਿਉਂਕਿ ਜੇਕਰ ਭਾਰਤੀਆਂ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹਿੱਸੇਦਾਰੀ ਕਹੀ ਜਾ ਸਕਦੀ ਹੈ ਕਿ H one B ਵੀਜ਼ਿਆਂ ਦੇ ਵਿੱਚ ਭਾਰਤ ਦੀ ਹਿੱਸੇਦਾਰੀ ਇਕਹੱਤਰ ਪ੍ਰਤੀਸ਼ਤ ਹੈ। ਟਰੰਪ ਦੇ ਮੁਤਾਬਿਕ ਅਮਰੀਕੀ ਲੋਕਾਂ ਦੇ ਰੁਜ਼ਗਾਰ ਦੇ ਲਈ ਇਹ ਫੈਸਲਾ ਲਿਆ ਗਿਆ। ਪਹਿਲਾਂ H one B visa ਦੀ ਫੀਸ ਕਰੀਬ ਪੰਦਰਾਂ ਸੌ ਡਾਲਰ ਸੀ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਵਾਧਾ ਕੀਤਾ ਗਿਆ। ਜਿਹੜੀ ਫੀਸ ਪਹਿਲਾਂ ਪੰਦਰਾਂ ਸੌ ਡਾਲਰ ਸੀ, ਹੁਣ ਇੱਕ ਲੱਖ ਡਾਲਰ ਕਰ ਦਿੱਤੀ ਗਈ ਹੈ, ਜੋ ਕਿ ਭਾਰਤੀ ਕਰੰਸੀ ਦੇ ਵਿੱਚ ਪਹਿਲਾਂ ਇੱਕ ਲੱਖ ਬੱਤੀ ਹਜ਼ਾਰ ਰੁਪਏ ਬਣਦੀ ਸੀ ਤੇ ਹੁਣ ਅਠਾਸੀ ਲੱਖ ਰੁਪਏ ਯਾਨੀ ਕਿ ਇਹ ਦੇਣੇ ਪੈਣਗੇ H one B visa ਦੇ ਲਈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੈਲਿੰਦਰ ਵਾਂਗੂ ਜੁੜ ਚੁੱਕੇ ਨੇ। ਸ਼ੈਲਿੰਦਰ, ਕੀ ਕੋ ਜਾਣਕਾਰੀ? ਆਪਣੇ ਆਪ ਦੇ ਵਿੱਚ ਇੱਕ ਹੋਰ ਵੱਡਾ ਝਟਕਾ ਕਿਹਾ ਜਾ ਸਕਦਾ ਹੈ, ਖਾਸ ਕਰਕੇ ਜੇਕਰ ਭਾਰਤੀਆਂ ਦੇ ਲਿਹਾਜ਼ ਨਾਲ ਵੇਖਿਆ ਜਾਵੇ ਕਿ H one B visa ਦੇ ਵਿੱਚ ਇੱਕ ਵੱਡਾ ਵਾਧਾ ਕੀਤਾ ਗਿਆ। ਕੀ ਕੋ ਜਾਣਕਾਰੀ?
देखिए, बिल्कुल ये डोनाल्ड ट्रंप जिस तरह से सत्ता में आने के बाद उन्होंने जो कड़े फैसले लिए हैं और बहुत बड़े फैसले लिए हैं, जिसका सीधा इम्पैक्ट भारत पर भी हो रहा है। और ये एक और बड़ा फैसला है जहां पर H one B visa, जिस वीजा पर इंडियन प्रोफेशनल्स अमेरिकन कंपनीज में, खासतौर से I T companies में काम करने के लिए जाते हैं, उस वीजा की फीस को बढ़ाकर अट्ठासी लाख रुपए पर एप्लीकेशन कर दिया गया। और ये जो फीस है ये उन कंपनियों को देनी होगी जो इंडिविजुअल्स को हायर, प्रोफेशनल्स को हायर करते हैं। तो ये एक तरह से उन्होंने बोझ बढ़ा दिया है कंपनीज पे, अमेरिकन कंपनीज पे, अमेरिकन टेक कंपनीज पे, कि अगर वो H one B visa पर प्रोफेशनल्स को यू एस लाना चाहते हैं तो उनको एक बड़ी भारी कीमत चुकानी होगी। हालांकि इसके पीछे तर्क डोनाल्ड ट्रंप ये दे रहे हैं कि इससे जो अमेरिकी जॉब्स हैं, जो लोकल जॉब्स हैं, उनको बचाया जा सकेगा। लेकिन कहीं ना कहीं ये सब जानते हैं कि भारतीय जो प्रोफेशनल्स हैं वो वो किस लेवल पर काम करते हैं और हमने कई कंपनीज में देखा है कि उनको सी ई ओ भी बनाया गया है। तो ऐसे में जाहिर तौर पर ये एक एक बड़ा सेटबैक है और इसका सीधा असर, जो फीस जो सीधा असर है वो I T और टेक प्रोफेशनल्स को अमेरिकी कंपनी द्वारा हायर किए जाने को लगभग मुश्किल बना देगा। लेकिन अब देखना ये होगा कि इस पूरे फैसले को लेकर, आज भी कल देर रात का ये फैसला है, प्रोक्लेमेशन के प्रोक्लेमेशन के जरिए ये किया गया है, अब देखना होगा कि इसको लेकर भारत की तरफ से क्या इस पे टिप्पणी आती है, क्योंकि अभी तक कोई स्टेटमेंट भारतीय विदेश मंत्रालय की तरफ से जारी इस पर नहीं किया गया है।
ਜੀ ਠੀਕ ਹੈ ਸ਼ਲਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜੋ ਪ੍ਰਵਾਸੀ ਭਾਰਤੀਆਂ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ, ਦਰਅਸਲ ਸਿੱਧੀ ਖਬਰ H one B ਵੀਜ਼ਾ ਦੇ ਨਾਲ ਜੁੜੀ ਹੋਈ ਹੈ, ਜਿਸ ਦੀ ਫੀਸ ਦੇ ਵਿੱਚ ਬਹੁਤ ਵੱਡਾ ਵਾਧਾ ਕੀਤਾ ਗਿਆ ਹੈ। ਜਿੱਥੇ ਕਿ ਪਹਿਲਾਂ ਪਹਿਲਾਂ ਪੰਦਰਾਂ ਸੌ ਡਾਲਰ ਫੀਸ ਸੀ ਤੇ ਇਸ ਨੂੰ ਵਧਾ ਕੇ ਇੱਕ ਲੱਖ ਡਾਲਰ ਕਰ ਦਿੱਤਾ ਗਿਆ ਹੈ। ਸਾਡੇ ਨਾਲ ਇਮੀਗ੍ਰੇਸ਼ਨ ਮਾਹਿਰ ਬਿਕਰਮ ਝਬਾਲ ਜੁੜ ਚੁੱਕੇ ਨੇ। ਸਰ, ਤੁਹਾਡਾ ਸਵਾਗਤ ਹੈ news18 Punjab ਤੇ। ਸਰ, ਪਹਿਲਾਂ ਤਾਂ ਵਿਸਥਾਰ ਦੇ ਨਾਲ ਮੈਂ ਸਮਝਣਾ ਚਾਹਾਂਗਾ ਇਸ ਫੈਸਲੇ ਬਾਰੇ, ਜਿਸ ਤਰੀਕੇ ਦੇ ਨਾਲ H one B ਵੀਜ਼ਾ ਦੀ ਫੀਸ ਦੇ ਵਿੱਚ ਬਹੁਤ ਵੱਡਾ ਵਾਧਾ ਕਰ ਦਿੱਤਾ ਗਿਆ, ਪੰਦਰਾਂ ਸੌ ਡਾਲਰ ਦੀ ਬਜਾਏ ਹੁਣ ਸਿੱਧੇ ਤੌਰ ਤੇ ਇੱਕ ਲੱਖ ਡਾਲਰ ਇਹ ਫੀਸ ਕਰ ਦਿੱਤੀ ਗਈ ਹੈ। ਪਹਿਲਾਂ ਤਾਂ ਤੁਸੀਂ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ ਤੇ ਇਸ ਫੈਸਲੇ ਦੇ ਨਾਲ ਭਾਰਤੀਆਂ ਤੇ ਸਿੱਧਾ ਕਿੰਨਾ ਵੱਡਾ ਅਸਰ ਪਵੇਗਾ?
ਪਰਮਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ।
ਮੈਂ ਥੋੜਾ ਜਿਹਾ ਤੁਹਾਨੂੰ ਦੱਸਦਾ ਕਿ H one B ਵੀਜ਼ਾ ਇੱਕ ਤਰ੍ਹਾਂ ਦਾ ਇੱਕ ਲੋਟਰੀ ਵੀਜ਼ਾ ਹੁੰਦਾ, ਜਿਹਦੇ ਵਿੱਚ ਪੂਰੀ ਦੁਨੀਆ ਦੇ ਲੈ ਲਓ ਤੁਸੀਂ ਕਿ ਸਕਿਲਡ ਜਿਹੜੇ ਵਰਕਰਸ ਹੁੰਦੇ ਨੇ, ਉਹਨਾਂ ਨੂੰ ਸਪੈਸੀਫਿਕ ਜੌਬਸ ਲਈ ਜਿਹੜਾ ਕੰਪਨੀਜ਼ ਹਾਇਰ ਕਰਦੀਆਂ ਨੇ।
ਹੂੰ ਹੂੰ
ਸੋ ਯੂ ਐਸ ਏ ਨੇ ਉੱਨੀ ਸੌ ਨੱਬੇ ਦੇ ਵਿੱਚ ਇਹਨੂੰ ਸਟਾਰਟ ਕੀਤਾ ਸੀ, ਜਦੋਂ ਉਹਨਾਂ ਕੋਲ ਆਪਣੇ ਸਕਿੱਲ ਵਰਕਰ ਨਹੀਂ ਸੀ ਹੈਗੇ ਐਂਡ ਉਹ ਬਾਕੀ ਕੰਟਰੀਜ਼ ਦੇ ਵਿੱਚੋਂ ਜਿਹੜੇ ਸਕਿੱਲ ਵਰਕਰ ਸੀ ਉਹਨਾਂ ਨੂੰ ਹਾਇਰ ਕਰਦੇ ਸੀ। ਸੋ ਉਹਦੇ ਵਿੱਚ ਭਾਰਤ ਦੀ ਗਿਣਤੀ, ਜਿਹੜੇ ਭਾਰਤ ਦੇ ਸਕਿੱਲ ਵਰਕਰਸ ਦੀ ਗਿਣਤੀ ਜਿਹੜੀ ਹੈ ਉਹ ਬਹੁਤ ਵੱਡੇ ਲੈਵਲ ਤੇ ਸੀ। ਸੋ ਜਿਹੜਾ ਇਹ H one B ਵੀਜ਼ਾ ਦੇ ਉੱਤੇ ਤਕਰੀਬਨ ਡਾਲਰ ਹੰਡਰਡ ਕੇ ਉਹਨਾਂ ਨੇ ਜਿਹੜਾ ਲਾਇਆ, ਉਹਦੇ ਨਾਲ ਜਿਹੜੀ ਉੱਥੋਂ ਦੀ ਕੰਪਨੀਜ਼ ਨੇ ਉਹ ਜਿਹੜੇ ਵਰਕਰਸ ਨੇ ਉਹਨਾਂ ਨੂੰ ਹਾਇਰ ਨਹੀਂ ਕਰ ਪਾਉਣਗੀਆਂ, ਕਿਉਂਕਿ ਪਹਿਲਾਂ ਜਿਹੜੀ ਇਹਦੀ ਫੀਸ ਸਿਰਫ ਇੱਕ ਯੂ ਐਸ ਡਾਲਰ ਦੋ ਸੌ ਪੰਦਰਾਂ ਇੱਕ ਹੁੰਦੀ ਸੀ ਤੇ ਸੱਤ ਸੌ ਅੱਸੀ ਡਾਲਰ ਇੱਕ ਹੁੰਦੀ ਸੀ।
ਹੂੰ ਜੀ।
ਸੋ ਇੰਨੀ ਵੱਡੀ ਫੀਸ ਨਾਲ ਕੰਪਨੀਜ਼ ਜਿਹੜੀ ਉਹਨਾਂ ਨੂੰ ਹਾਇਰ ਨਹੀਂ ਕਰ ਪਾਉਣਗੀਆਂ। ਲੇਕਿਨ ਮੈਂ ਸਮਝਦਾ ਕਿ ਜਿਹੜਾ ਡੋਨਲਡ ਟਰੰਪ ਜੀ ਵੱਲੋਂ ਇਹ ਲਾਇਆ ਗਿਆ, ਉਹਦਾ ਇੰਡੀਆ ਨੂੰ ਵੀ ਬੈਨੀਫਿਟ ਓਨਾ ਹੀ ਹੋਣਾ ਚਾਹੀਦਾ, ਕਿਉਂਕਿ ਆਲਰੇਡੀ ਆਪਾਂ ਇੱਕ ਟੈਰਿਫ ਵਾਰ ਦੇ ਵਿੱਚ ਹੈ।
ਜੀ।
ਸੋ ਜਿਹੜੇ ਸਾਡਾ ਸਕਿੱਲ ਵਰਕਰ ਬਾਹਰ ਜਾ ਕੇ ਜੌਬਸ ਕਰਦੇ ਨੇ, ਉਹ ਇੰਡੀਆ ਵਿੱਚ ਰਹਿ ਕੇ ਜੌਬਸ ਕਰਨਗੇ ਐਂਡ ਉਹਦਾ ਫਾਇਦਾ ਜਿਹੜਾ ਇੰਡੀਆ ਨੂੰ ਵੀ ਬਹੁਤ ਜ਼ਿਆਦਾ ਹੋਵੇਗਾ।
ਹੂੰ ਵਿਕਰਮ ਜੀ, ਇੱਕ ਇਹ ਵੀ ਜ਼ਰੂਰ ਸਪਸ਼ਟ ਕਰੋਗੇ, ਜਿਹੜੇ ਭਾਰਤੀ ਪਹਿਲਾਂ ਹੀ, ਕਿਉਂਕਿ ਇਕਹੱਤਰ ਫੀਸਦ ਭਾਰਤੀਆਂ ਦੀ ਹਿੱਸੇਦਾਰੀ ਉੱਥੇ ਕੰਪਨੀਆਂ ਦੇ ਵਿੱਚ ਜਿਹੜੇ ਵੀ ਲੋਕ ਕੰਮ ਕਰ ਰਹੇ ਨੇ, ਆ ਤਾਂ ਜਿਹੜੇ ਆਲਰੇਡੀ ਉੱਥੇ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ, ਇਸ ਫੈਸਲੇ ਦੇ ਨਾਲ ਕੀ ਉੱਥੋਂ ਦੇ ਲੋਕਾਂ ਤੇ ਜਿਹੜੇ ਇੱਥੋਂ ਕੰਮ ਕਰਨ ਦੇ ਉੱਥੇ ਗਏ ਨੇ ਉਹਨਾਂ ਤੇ ਜਾਂ ਉਹਨਾਂ ਕੰਪਨੀਆਂ ਤੇ ਵੀ ਉਸ ਦੇ ਨਾਲ ਵੀ ਅਸਰ ਪਵੇਗਾ, ਜਾਂ ਨਵੇਂ ਸਿਰੇ ਤੋਂ ਜਿਹੜੇ ਜਾਣਾ ਚਾਹੁੰਦੇ ਨੇ ਉਹ ਪ੍ਰਭਾਵਿਤ ਹੋਣਗੇ?
ਦੇਖੋ ਜੀ, ਬਹੁਤ ਵੱਡੇ ਲੈਵਲ ਤੇ ਅਸਰ ਪਏਗਾ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ ਵੀ ਜਿਹੜੇ ਉੱਥੇ ਸਕੂਲਸ ਵਿੱਚ ਪੜ੍ਹ ਰਹੇ ਹੋਣਗੇ ਜਾਂ ਕਾਲਜਿਸ ਵਿੱਚ ਪੜ੍ਹ ਰਹੇ ਹੋਣਗੇ, ਐਂਡ ਬਹੁਤ ਜ਼ਿਆਦਾ ਉਹਨਾਂ ਨੂੰ ਇਫੈਕਟ ਹੋਏਗਾ, ਕਿਉਂਕਿ ਜਦੋਂ ਅਸੀਂ ਕਿਸੇ ਕੰਟਰੀ ਵਿੱਚ ਰਹਿਣ ਲੱਗ ਪੈਂਦੇ ਹਾਂ ਤੇ ਸਾਡਾ ਸਾਰਾ ਸਿਸਟਮ ਹੀ ਉੱਥੋਂ ਦਾ ਹੋ ਜਾਂਦਾ। ਸੋ H one B ਵੀਜ਼ਾ ਦੇ ਵਿੱਚ ਮੇਜਰ ਜਿਹੜੇ ਜ਼ਿਆਦਾਤਰ ਇੰਡੀਅਨ ਵਰਕਰਸ ਜਿਹੜੇ ਨੇ, ਜਿਹੜੇ ਸਕਿੱਲ ਸੀ, ਉਹ ਜੌਬ ਕਰਦੇ ਸੀ। ਸੋ ਅਗਾਂਹ ਪ੍ਰੋਬਲਮ ਇਹ ਆਏਗੀ ਕਿ ਜਦੋਂ ਆਪਣਾ ਐਕਸਟੈਂਸ਼ਨ H one B ਵੀਜ਼ਾ ਦੀ ਪਾਣਗੇ, ਸੋ ਕੰਪਨੀ ਨੂੰ ਇੱਕ ਲੱਖ ਡਾਲਰ ਜਿਹੜੇ ਭਰਨੇ ਪੈਣਗੇ, ਕੰਪਨੀ ਕਈ ਅਫੋਰਡ ਨਹੀਂ ਕਰ ਪਾਣਗੀਆਂ। ਵੈਸੇ ਤਾਂ ਇਹਦੇ ਵਿੱਚ ਮੇਜਰ ਵੱਡੀਆਂ ਕੰਪਨੀਜ਼ ਨੇ, ਜਿੱਦਾਂ ਐਮਾਜ਼ਨ ਹੈ, ਟਾਟਾ ਕੰਸਲਟੈਂਸੀ ਹੈ, ਮਾਈਕਰੋਸਾਫਟ ਹੈ, ਐਪਲ ਹੈ।
ਸੋ ਇਹ ਸਾਰੇ ਵੱਡੀਆਂ ਕੰਪਨੀਆਂ ਨੇ, ਲੇਕਿਨ ਫਿਰ ਵੀ ਕਿਸੇ ਆਪਣੇ EMPLOYE ਤੇ ਇੰਨੇ ਪੈਸੇ ਕੰਪਨੀਆਂ ਖਰਚ ਕਰਦੀਆਂ ਕਿ ਨਹੀਂ ਕਰਦੀਆਂ? ਲੇਕਿਨ ਇਸ ਦੇ ਨਾਲ ਨਾਲ ਇੱਕ ਵੱਡੀ ਗੱਲ ਹੈ ਕਿ ਜੇ ਇੰਨੀ ਵੱਡੀ ਫੀਸ ਲਾਉਣ ਤੋਂ ਬਾਅਦ H one B worker ਜਿਹੜੇ ਉਹਨਾਂ ਕੋਲ ਹਾਇਰ ਹੀ ਨਾ ਹੋਏ, ਤੇ ਕੀ ਅਮਰੀਕਾ ਕੋਲ ਇੰਨੇ ਸਕਿੱਲ ਜਿਹੜੇ ਵਰਕਰ ਹੈਗੇ ਨੇ?
ਹੂੰ
ਜੇ ਸਕਿੱਲ ਵਰਕਰ ਹੁੰਦੇ ਤੇ ਉਹਨਾਂ ਨੂੰ ਇਹ ਪ੍ਰੋਗਰਾਮ ਸ਼ੁਰੂ ਹੀ ਨਾ ਕਰਨਾ ਪੈਂਦਾ। ਮੈਂ ਤੁਹਾਨੂੰ ਇੱਕ ਬਹੁਤ ਵੱਡੀ ਗੱਲ ਦੱਸਦਾ ਕਿ ਜਿਹੜੀ ਫਸਟ ਲੇਡੀ ਹੈ, ਫਸਟ ਲੇਡੀ ਮਲਾਨੀਆ ਟਰੰਪ ਜਿਹੜੀ, ਉਹ ਵੀ ਇਸੇ ਵੀਜ਼ੇ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਮਾਡਲਿੰਗ ਵਰਕ ਤੇ H one B visa ਲੈ ਕੇ ਉੱਥੇ ਗਏ ਸੀ।
ਹਾਂ ਜੀ ਜੀ ਹੂੰ ਜੀ ਸਰ, ਇਹ ਮੈਂ ਥੋੜੇ ਸ਼ਬਦਾਂ ਤੇ ਇਹ ਵੀ ਜਾਣਨਾ ਚਾਹਾਂਗਾ, ਜੇਕਰ ਤੁਸੀਂ ਪੂਰੀ ਪ੍ਰਕਿਰਿਆ ਸਮਝਾ ਸਕੋ।
ਜੀ
ਮੰਨ ਲਓ ਕੋਈ ਪੰਜਾਬ ਤੋਂ, ਭਾਰਤ ਤੋਂ ਕੋਈ ਸਕਿਲਡ ਵਰਕਰ ਮੇਰੇ ਅਮਰੀਕਾ ਜਾਣਾ ਚਾਹੁੰਦਾ ਹੈ, ਕੋਈ ਕੰਪਨੀ ਉਸ ਨੂੰ ਸਪਾਂਸਰ ਕਰ ਰਹੀ ਹੈ, ਤਾਂ ਉਸ ਦੀ ਪੂਰੀ ਪ੍ਰਕਿਰਿਆ ਕੀ ਹੁੰਦੀ ਹੈ, ਕਿਵੇਂ ਅਪਲਾਈ ਕੀਤਾ ਜਾਂਦਾ ਹੈ, ਕਦੋਂ ਕਦੋਂ ਉਹ ਪੈਸੇ ਪੂਰੇ ਪਹਿਲਾਂ ਪੇ ਕਰਨੇ ਪੈਂਦੇ ਆ, ਜੋ ਕਿ ਹੁਣ ਸਿੱਧੇ ਤੌਰ ਤੇ ਇੱਕ ਲੱਖ ਡਾਲਰ ਦੇਣਾ ਹੋਵੇਗਾ?
ਸਰ, ਇਹਦੇ ਵਿੱਚ ਸਟੈਮ ਕੋਰਸਿਸ ਹੁੰਦੇ ਨੇ। ਜਿਹੜਾ ਵੀ ਕੋਈ ਸਟੂਡੈਂਟ ਵੀਜ਼ੇ ਤੇ ਇੱਥੋਂ ਜਾਂਦਾ ਜਾਂ ਉੱਥੇ ਪੜ੍ਹਦਾ ਜਾ ਕੇ, ਉੱਥੇ ਸਟੂਡੈਂਟ ਵੀਜ਼ੇ ਤੋਂ ਬਾਅਦ ਜਿਹੜਾ ਫਰਦਰ ਵਰਕ ਲਈ ਉਹਨੂੰ ਆਪਣਾ ਵੀਜ਼ਾ ਅਪਲਾਈ ਕਰਨਾ ਪੈਂਦਾ।
ਜੀ,
ਸੋ ਕੰਪਨੀਜ਼ ਉਹਨੂੰ H one B category ਦੇ ਵਿੱਚ ਪਾ ਦਿੰਦੀਆਂ ਨੇ।
ਠੀਕ ਹੈ,
ਉਹਦੇ ਵਿੱਚ ਇੱਕ ਲੋਟਰੀ ਸਿਸਟਮ ਟਾਈਪ ਹੁੰਦਾ, ਉਹਦੀ ਕੋਈ ਰੇਸ਼ੋ ਤਕਰੀਬਨ ਸਾਲ ਦੀ ਕੋਈ ਅੱਸੀ ਪਚਾਸੀ ਹਜ਼ਾਰ ਵੀਜ਼ਾਸ ਨੇ ਜਿਹੜੇ ਉਹ ਆਉਂਦੇ ਨੇ।
ਹੂੰ
ਸੋ ਲੋਟਰੀ ਦੇ ਵਿੱਚੋਂ ਜਿਹਦਾ ਜਿਹਦਾ ਨੰਬਰ ਆਉਂਦਾ ਜਾਂਦਾ, ਉਹਨੂੰ ਫਿਰ ਫਰਦਰ ਅੱਗੇ ਇੰਟਰਵਿਊ ਦੇ ਲਈ ਐਮਬੈਸੀ 'ਚ ਜਾਣਾ ਪੈਂਦਾ, ਉਸ ਤੋਂ ਬਾਅਦ ਉਹਦਾ ਜਿਹੜਾ ਵੀਜ਼ਾ ਅਪਰੂਵਲ ਆਉਂਦਾ। ਸੋ ਉਹਦਾ ਟਾਈਮ ਪੀਰੀਅਡ ਹੁੰਦਾ ਦੋ, ਤਿੰਨ, ਚਾਰ, ਪੰਜ ਸਾਲ ਦਾ, ਐਂਡ ਉਸ ਤੋਂ ਬਾਅਦ ਉਹ ਵੀਜ਼ਾ ਜਿਹੜਾ ਐਕਸਟੈਂਡ ਹੋਈ ਜਾਂਦਾ। ਸੋ ਇਹਦੇ ਵਿੱਚ ਬੇਸਿਕਲੀ ਜਿਹੜੀ ਵੱਡੀ ਟਾਰਗੇਟ ਉਹਨਾਂ ਵੱਲੋਂ ਕਰਨਾ ਚਾਹੁੰਦੇ ਨੇ, ਉਹ ਕਰਨਾ ਚਾਹੁੰਦੇ ਨੇ ਕਿ ਉੱਥੇ ਗ੍ਰੀਨ ਕਾਰਡ ਜਾਂ ਯੂ ਐਸ ਸਿਟੀਜ਼ਨ ਨਾ ਬਾਅਦ ਵਿੱਚ ਬਣਨ।
ਠੀਕ ਹੈ, ਹੂੰ
ਸੋ ਜਿਹੜਾ ਉਹਨਾਂ ਵੱਲੋਂ ਇੱਕ ਆਪਣਾ ਇੱਕ ਸਲੋਗਨ ਦਿੱਤਾ ਗਿਆ ਸੀ ਕਿ ਅਮਰੀਕਾ ਫਸਟ, ਸੋ ਇਹ ਉਹਨੂੰ ਟਾਰਗੇਟ ਕਰਕੇ ਜ਼ਿਆਦਾ ਕਰ ਰਹੇ ਨੇ।
ਹੂੰ ਜੀ। ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਇਮੀਗ੍ਰੇਸ਼ਨ ਮਾਹਿਰ ਵਿਕਰਮ ਝਬਾਲ ਜੁੜੇ, ਉਹਨਾਂ ਦੇ ਵੱਲੋਂ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਕਿ ਸਿੱਧੇ ਤੌਰ ਤੇ ਜਿਹੜੇ ਲੋਕ ਉੱਥੇ ਰਹਿ ਰਹੇ ਨੇ ਜਾਂ ਜਿਹੜੇ ਲੋਕ ਉੱਥੇ ਕੰਮ ਕਰ ਰਹੇ ਨੇ ਭਾਰਤੀ ਜਾਂ ਉਹਨਾਂ ਦੇ ਪਰਿਵਾਰ ਨੇ, ਉਹ ਵੀ ਸਿੱਧੇ ਤੌਰ ਤੇ ਪ੍ਰਭਾਵਿਤ ਹੋਣਗੇ ਤੇ ਜੋ ਨਵੇਂ ਸਿਰੇ ਤੋਂ ਜਾਣਾ ਚਾਹੁੰਦੇ ਨੇ ਉਹਨਾਂ ਤੇ ਵੀ ਅਸਰ ਪਵੇਗਾ ਅਤੇ ਕੰਪਨੀਆਂ ਤੇ ਵੀ ਅਸਰ ਪਵੇਗਾ, ਕਿਉਂਕਿ ਕੰਪਨੀਆਂ ਦੇ ਲਈ ਵੀ ਇੰਨੇ ਜ਼ਿਆਦਾ ਪੈਸੇ ਦੇ ਕੇ ਕਿਸੇ ਸਕਿਲਡ ਵਰਕਰ ਨੂੰ ਹਾਇਰ ਕਰਨਾ ਪਹਿਲਾਂ ਦੇ ਮੁਕਾਬਲੇ ਬਹੁਤ ਮੁਸ਼ਕਲ ਹੋ ਜਾਵੇਗਾ, ਕਿਉਂਕਿ ਇੱਕ ਵੱਡਾ ਝਟਕਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਦਿੱਤਾ ਗਿਆ ਹੈ ਪ੍ਰਵਾਸੀ ਭਾਰਤੀਆਂ ਨੂੰ ਜਾਂ ਕਿਸੇ ਵੀ ਦੇਸ਼ ਤੋਂ ਜੇਕਰ ਕੋਈ ਵੀ skilled worker H one B visa ਤੇ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਹੁਣ ਪਹਿਲਾਂ ਦੇ ਮੁਕਾਬਲੇ ਕੰਪਨੀ ਨੂੰ ਬਹੁਤ ਜ਼ਿਆਦਾ ਪੈਸੇ ਪੇ ਕਰਨੇ ਪੈਣਗੇ, ਕਿਉਂਕਿ H one B visa ਦੀ ਫੀਸ ਪੰਦਰਾਂ ਸੌ ਡਾਲਰ ਤੋਂ ਵਧਾ ਕੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕਰ ਦਿੱਤਾ ਗਿਆ।